ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Aman dhillon PB05 ਤੇ। ਅੱਜ ਦੇ ਬਲੌਗ ਦੇ ਵਿੱਚ ਬਣਾਵਾਂਗੇ ਆਪਾਂ ਪੰਜਾਬੀ ਚਿਕਨ। ਸੋ ਬਿਲਕੁਲ ਤਿਆਰੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਆਪਾਂ ਸਭ ਤੋਂ ਪਹਿਲਾਂ ਲੈ ਲਿਆ ਪਿਆਜ਼, ਪਿਆਜ਼ ਦਾ ਪੇਸਟ ਬਣਾ ਲਿਆ। ਉਸ ਤੋਂ ਬਾਅਦ ਅਦਰਕ, ਲਸਣ, ਹਰੀ ਮਿਰਚ, ਇਸ ਦਾ ਵੀ ਆਪਾਂ ਪੇਸਟ ਬਣਾ ਲਿਆ, ਗ੍ਰਾਈਂਡ ਕਰ ਲਿਆ ਮਿਕਸੀ ਦੇ ਵਿੱਚ। ਔਰ ਇਸ ਤੋਂ ਬਾਅਦ ਨਮਕ, ਉਸ ਤੋਂ ਬਾਅਦ ਲਵਾਂਗੇ ਆਪਾਂ ਲਾਲ ਮਿਰਚ। ਲਾਲ ਮਿਰਚ ਦਾ ਇਸਤੇਮਾਲ ਬਹੁਤ ਘੱਟ ਕਰਾਂਗੇ ਕਿਉਂਕਿ ਹਰੀ ਮਿਰਚ ਆਪਾਂ ਪਾ ਲਈਏ ਪਹਿਲਾਂ। ਇਸ ਤੋਂ ਬਾਅਦ ਆਪਾਂ ਲਵਾਂਗੇ ਹਲਦੀ, ਠੀਕ ਹੈ ਜੀ। ਹਲਦੀ ਤੋਂ ਬਾਅਦ ਆਪਣਾ ਘਰ ਦਾ ਬਣਾਇਆ ਹੋਇਆ ਗਰਮ ਮਸਾਲਾ। ਸੋ ਤੁਸੀਂ ਦੇਖ ਸਕਦੇ ਹੋ, ਗਰਮ ਮਸਾਲੇ ਤੋਂ ਬਾਅਦ ਆਪਾਂ ਇਹ ਵੀ ਘਰੇ ਬਣਾਈ ਸੀਗੀ ਮੇਥੀ ਪਾਊਡਰ, ਠੀਕ ਹੈ ਜੀ। ਉਸ ਤੋਂ ਬਾਅਦ ਜੀਰਾ। ਸੋ ਇਸ ਤੋਂ ਬਾਅਦ ਆਪਾਂ ਲਵਾਂਗੇ 2-3 ਇਲਾਚੀਆਂ ਵੱਡੀਆਂ ਔਰ ਦਾਲਚੀਨੀ। ਸੋ ਠੀਕ ਹੈ ਜੀ, ਤਿਆਰੀ ਹੈ ਜੀ ਬਿਲਕੁਲ। ਹੁਣ ਆਪਾਂ ਤੇਲ ਪਾ ਲਿਆ ਪਤੀਲੇ ਦੇ ਵਿੱਚ, ਗਰਮ ਕਰ ਲਿਆ। ਤੇਲ ਤਕਰੀਬਨ ਗਰਮ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਤੇਲ ਗਰਮ ਹੋ ਗਿਆ। 1.5 ਕੜਛੀ ਤੇਲ ਦੀ ਪਾਈ ਆਪਾਂ ਸਾਰੀ, ਬਹੁਤ ਘੱਟ ਤੇਲ ਲਾਇਆ। ਔਰ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਵੱਡੀ ਇਲਾਇਚੀ ਔਰ ਦਾਲਚੀਨੀ। ਇਹਨੂੰ ਆਪਾਂ ਪੀਸ ਲਿਆ ਸੀਗਾ, ਕੁੱਟ ਲਿਆ ਸੀ ਮਾੜਾ ਮਾੜਾ। ਸੋ ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ, 2 ਤੋਂ 3 ਚਮਚ ਛੋਟੇ ਜੀਰੇ ਦੇ ਪਾ ਕੇ ਉਸ ਤੋਂ ਬਾਅਦ ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਸੋ ਤੁਸੀਂ ਦੇਖ ਸਕਦੇ ਹੋ ਆਪਾਂ ਜੀਰਾ ਪਾ ਦਿੱਤਾ ਔਰ ਹੁਣ ਤੇਲ ਦੇ ਵਿੱਚ ਮਿਕਸ ਕਰ ਲਿਆ। 2 ਤੋਂ 3 ਮਿੰਟ ਲਈ ਇਹਨੂੰ ਹਿਲਾ ਦਿਆਂਗੇ, ਉਸ ਤੋਂ ਬਾਅਦ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਸੋ ਇਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼ ਦਾ ਜੋ ਆਪਾਂ ਪੇਸਟ ਬਣਾਇਆ ਸੀ। ਸੋ ਇਹਦੇ ਵਿੱਚ ਮੈਂ 2 ਲਾਲ ਮਿਰਚਾਂ ਸਿੱਟਤੀਆਂ ਸਾਬਤ, ਇਹ ਵੀ ਬਹੁਤ ਵਧੀਆ ਟੇਸਟ ਦਿੰਦੀਆਂ। ਸੋ ਤੁਸੀਂ ਦੇਖ ਸਕਦੇ ਹੋ ਪਿਆਜ਼ ਆਪਾਂ ਪਾਤਾ ਵਿੱਚ ਸਾਰਾ। ਉਸ ਤੋਂ ਬਾਅਦ ਆਪਾਂ ਮਿਕਸ ਕਰ ਦਿਆਂਗੇ। ਸੋ ਚਲਦੇ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਔਰ ਚੈਨਲ ਮੇਰੇ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਇੱਦਾਂ ਦੇ ਵੀਡੀਓ ਹੋਰ ਬਣਾ ਕੇ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਸਕਾਂ। ਸੋ ਤੁਸੀਂ ਦੇਖ ਸਕਦੇ ਹੋ ਹੁਣ ਕੜਛੀ ਨਾਲ ਆਪਾਂ ਮਿਕਸ ਕਰ ਲਿਆ ਸਾਰਾ ਕੁਛ।
ਤੇਲ ਆਪਾਂ ਬਹੁਤ ਘੱਟ ਵਰਤਿਆ, ਠੀਕ ਹੈ ਜੀ। ਔਰ ਆਪਣੇ ਕੋਲ ਚੁੱਲ੍ਹਾ ਦੂਸਰਾ ਹੈ, ਇੰਡਕਸ਼ਨ ਚੁੱਲ੍ਹਾ ਕਹਿੰਦੇ ਜਿਹਨੂੰ। ਅੱਗ 'ਤੇ ਵੀ ਬਣਾ ਸਕਦੇ ਹਾਂ, ਅੱਗ ਦਾ ਟੇਸਟ ਅਤੇ ਇਹਦਾ ਟੇਸਟ ਥੋੜ੍ਹਾ ਫਰਕ ਪੈ ਜਾਂਦਾ। ਚਲੋ ਓਨੇ ਦੇਰ ਆਪਾਂ ਜਿਹੜਾ ਚਿਕਨ ਲਿਆਂਦਾ ਸੀ ਉਹ ਫਰਾਈ ਆਪਣਾ ਕਰ ਲਿਆ, ਫਰੈਸ਼ ਕਰ ਲਿਆ। ਇਹਨੂੰ ਮੈਂ 3 ਤੋਂ 4 ਵਾਰੀ ਪਾਣੀ ਦੇ ਵਿੱਚ ਧੋ ਲਿਆ, ਚੰਗੀ ਤਰ੍ਹਾਂ ਸਾਫ਼ ਕਰ ਲਿਆ। ਜੋ ਮਾੜੇ ਮੋਟੇ ਖੰਭ ਵਗੈਰਾ ਸੀ ਸਾਰੇ ਕੱਢਤੇ। ਸੋ ਤੁਸੀਂ ਦੇਖ ਸਕਦੇ ਹੋ, ਇਸ ਤੋਂ ਇੱਧਰ ਆਪਣਾ ਜੋ ਆਪਣਾ ਪੇਸਟ ਤਿਆਰ ਕੀਤੀ ਸੀ ਆਪਾਂ ਅਦਰਕ, ਲਸਣ ਅਤੇ ਹਰੀ ਮਿਰਚ ਦੀ, ਹੁਣ ਆਪਾਂ ਉਹ ਪਾਵਾਂਗੇ ਵਿੱਚ, ਠੀਕ ਹੈ ਜੀ। ਇਸ ਤੋਂ ਬਾਅਦ ਫਿਰ ਆਪਾਂ ਇਹਨੂੰ ਮਿਕਸ ਕਰ ਦਾਂਗੇ। ਸੋ ਬਹੁਤ ਹੀ ਵਧੀਆ ਤਰੀਕੇ ਨਾਲ ਯਾਨੀ ਕਿ ਆਪਣਾ ਮੀਟ ਤਿਆਰ ਹੋ ਰਿਹਾ। ਇਹਨੂੰ ਕਹਿੰਦੇ ਪੰਜਾਬੀ ਚਿਕਨ, ਤੁਸੀਂ ਜੀਰਾ ਚਿਕਨ ਵੀ ਕਹਿ ਸਕਦੇ ਹੋ, ਕਿਉਂਕਿ ਆਪਾਂ ਇਸ ਜੀਰਾ ਸਾਬਤ ਪਾਇਆ ਪਹਿਲਾਂ, ਨਹੀਂ ਤਾਂ ਆਮ ਮਸਾਲੇ ਦੇ ਵਿੱਚ ਕੁੱਟਿਆ ਹੀ ਹੁੰਦਾ ਜੀਰਾ। ਸਾਬਤ ਜੀਰੇ ਦਾ ਇੱਕ ਅੱਡ ਹੀ ਫਲੇਵਰ ਹੁੰਦਾ ਆਪਣਾ। ਸੋ ਤੁਸੀਂ ਦੇਖ ਸਕਦੇ ਹੋ ਮਸਾਲਾ ਆਪਣਾ ਭੁੱਜ ਚੱਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਟਮਾਟਰ ਦਾ ਪੇਸਟ। ਸੋ ਤੁਸੀਂ ਦੇਖ ਸਕਦੇ ਹੋ ਟਮਾਟਰ ਜਿੱਦਾਂ ਜਿੱਦਾਂ ਘੁਲ ਗਿਆ ਵਿੱਚ ਰੰਗ ਬਦਲ ਜਾਣਾ। ਪੇਸਟ ਮੈਂ ਤਾਂ ਬਣਾ ਲਿਆ ਸਾਰੇ ਕਾਸੇ ਦੀ ਕਿਉਂਕਿ ਗਰੇਵੀ ਸੰਘਣੀ ਹੋ ਜਾਂਦੀ ਆ, ਉਹ ਸਵਾਦ ਲੱਗਦੀ ਆ। ਸੋ ਜੇ ਤੁਸੀਂ ਇਹਨੂੰ ਪਤਲੀ ਕਰਨਾ ਤਾਂ ਗਰਮ ਪਾਣੀ ਪਾ ਕੇ ਇਹਦੇ ਵਿੱਚ ਆਪਾਂ ਬਾਅਦ ਵਿੱਚ ਪਤਲੀ ਵੀ ਕਰ ਲਾਂਗੇ, ਉਹ ਤੁਹਾਡੀ ਮਰਜ਼ੀ ਹੈ। ਸੋ ਤੁਸੀਂ ਦੇਖ ਸਕਦੇ ਹੋ ਮਸਾਲਾ ਆਪਣਾ ਭੁੱਜ ਚੱਲਿਆ। ਸੋ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਨਮਕ, ਉਹ ਵੀ ਆਪਣੇ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਮੈਂ ਸਿਰਫ 2 ਚਮਚੇ ਹੀ ਪਾਏ ਆ, ਕਿਉਂਕਿ ਜੇ ਘੱਟ ਹੋਊਗਾ ਤਾਂ ਬਾਅਦ ਵਿੱਚ ਆਪਾਂ ਪਾ ਸਕਦੇ ਹਾਂ, ਜੇ ਵੱਧ ਪੈ ਗਿਆ ਫਿਰ ਕੋਈ ਇਲਾਜ ਨਹੀਂ। ਸੋ ਨਮਕ ਪਾ ਕੇ ਆਪਾਂ ਚੰਗੀ ਤਰ੍ਹਾਂ ਹਿਲਾ ਦਿੱਤਾ। ਔਰ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਔਰ ਇਸ ਤੋਂ ਬਾਅਦ ਪਾਵਾਂਗੇ ਲਾਲ ਮਿਰਚ। ਤੁਸੀਂ ਦੇਖ ਸਕਦੇ ਹੋ ਮੈਂ ਬਹੁਤ ਹੀ ਘੱਟ, ਅੱਧੇ ਚਮਚੇ ਤੋਂ ਵੀ ਅੱਧੀ ਬਚਾ ਲਈ। ਲਾਲ ਆਪਣੀ ਮਿਰਚ ਬਹੁਤ ਘੱਟ ਪਾਈ ਆ, ਕਿਉਂਕਿ ਮੈਂ ਹਰੀ ਮਿਰਚ ਪਾਈ ਸੀ ਵਿੱਚ। ਹਰੀ ਮਿਰਚ ਵੀ ਹਿਸਾਬ ਦੀ ਪਾਈ ਆ। ਮਿਰਚਾਂ ਜ਼ਿਆਦਾ ਮਿਰਚ ਨਾਲ ਤੇਜ਼ਾਬ ਵੀ ਬਣਦਾ, ਇਸ ਕਰਕੇ ਮੈਂ ਮਿਰਚਾਂ ਬਹੁਤ ਘੱਟ ਪਾਉਂਦਾ। ਸੋ ਜਿਹੜੇ ਲੋਕ ਆਪਣੇ ਮਿੱਤਰ ਸਪਾਈਸੀ ਖਾਂਦੇ ਉਹ ਪਾ ਸਕਦੇ ਆ, ਕੋਈ ਦਿੱਕਤ ਨਹੀਂ। ਸੋ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ।
ਇਹਦੇ ਵਿੱਚ ਮੈਂ 2 ਤੋਂ 2.5 ਚਮਚ ਹਲਦੀ ਪਾਈ। ਚੰਗੀ ਤਰ੍ਹਾਂ ਆਪਾਂ ਹਿਲਾ ਦਿਆਂਗੇ ਇਹਨੂੰ, ਮਿਕਸ ਕਰ ਦਿਆਂਗੇ। ਕੜਛੀ ਜ਼ਰੂਰ ਵਿੱਚ ਮਾਰੇ ਰੱਖਣੀ, ਕਿਉਂਕਿ ਆਪਾਂ ਤੇਲ ਘੱਟ ਪਾਇਆ, ਇਸ ਕਰਕੇ ਥੱਲੇ ਲੱਗਣ ਦਾ ਡਰ ਹੁੰਦਾ ਵੀ ਥੱਲੇ ਨਾ ਲੱਗ ਜੇ। ਜੇ ਥੱਲੇ ਲੱਗ ਗਿਆ, ਸਵਾਦ ਖਰਾਬ ਹੋ ਜਾਂਦਾ ਸਾਰਾ ਹੀ। ਸੋ ਮਿੱਤਰੋ, ਤੁਸੀਂ ਦੇਖ ਸਕਦੇ ਹੋ ਇਹ ਬਣ ਰਿਹਾ ਪੰਜਾਬੀ ਚਿਕਨ ਦੇਸੀ ਤਰੀਕੇ ਨਾਲ। ਸੋ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਕੜ੍ਹੀ ਪੱਤਾ। ਕੜ੍ਹੀ ਪੱਤੇ ਨਾਲ ਫਲੇਵਰ ਆ ਜਾਂਦਾ, ਕਿਉਂਕਿ ਇਹਨੇ ਵਿੱਚ ਘੁਲਣਾ ਤਾਂ ਹੈ ਨਹੀਂ, ਇਹਦਾ ਸਿਰਫ ਇੱਕ ਫਲੇਵਰ ਹੀ ਹੁੰਦਾ। ਸੋ ਚੰਗੀ ਤਰ੍ਹਾਂ ਇਹਨੂੰ ਹਿਲਾ ਦਿਓ, ਐਨ ਮਿਕਸ ਕਰ ਦਿਓ। ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਤਾ ਕੜਛੀ ਦੇ ਨਾਲ। ਬਹੁਤ ਹੀ ਵਧੀਆ ਰੰਗ ਤੁਸੀਂ ਦੇਖ ਸਕਦੇ ਹੋ, ਚੈੱਕ ਕਰੋ ਰੰਗ ਕਿੱਡਾ ਸੋਹਣਾ ਬਣ ਰਿਹਾ। ਸੋ ਦੇਖੋ ਹੁਣ ਆਪਣਾ ਮਸਾਲਾ ਭੁੱਜ ਕੇ ਤਿਆਰ ਆ ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਗਰਮ ਮਸਾਲਾ, ਜੋ ਆਪਾਂ ਘਰ ਦਾ ਬਣਾਇਆ ਸੀਗਾ। ਇਹਨੂੰ ਆਪਾਂ ਹਿਲਾ ਦਿਆਂਗੇ ਚੰਗੀ ਤਰ੍ਹਾਂ। ਗਰਮ ਮਸਾਲਾ ਮੈਂ ਸਿਰਫ 2 ਤੋਂ 2.5 ਚਮਚ ਹੀ ਪਾਇਆ, ਉਹ ਜ਼ਿਆਦਾ ਮਸਾਲਿਆਂ ਨਾਲ ਜ਼ਿਆਦਾ ਤੇਜ਼ਾਬ ਹੀ ਬਣਦਾ, ਇਸ ਕਰਕੇ ਘੱਟ ਹੀ ਚੀਜ਼ਾਂ ਪਾਓ, ਓਇਲ ਵੀ ਘੱਟ ਪਾਓ, ਮਸਾਲੇ ਵੀ ਘੱਟ ਪਾਓ। ਪਿਆਜ਼ ਤੋਂ ਵੱਧ ਪਾ ਸਕਦੇ ਹੋ, ਕਿਉਂਕਿ ਸਾਰਾ ਸਵਾਦ ਪਿਆਜ਼ ਦਾ ਹੀ ਆ। ਲਸਣ ਔਰ ਪਿਆਜ਼, ਟਮਾਟਰ, ਇਹ ਚੀਜ਼ਾਂ ਵੱਧ ਪਾ ਸਕਦੇ ਹੋ। ਤੋ ਇਸ ਨੂੰ ਆਪਾਂ 5 ਤੋਂ 7 ਮਿੰਟ ਲਈ ਢੱਕ ਦਿਆਂਗੇ। ਲਓ ਤੁਸੀਂ ਦੇਖ ਸਕਦੇ ਹੋ ਮਸਾਲਾ ਭੁੱਜ ਕੇ ਆਪਣਾ ਤਿਆਰ ਹੈ। ਮਸਾਲਾ ਰੰਗ ਵਟਾ ਗਿਆ, ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਮਸਾਲਾ ਭੁੱਜ ਗਿਆ। ਸੋ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਿਕਨ, 2 ਕਿਲੋ ਚਿਕਨ ਆਪਣਾ ਇਹ। ਤੋ ਇਹਦੇ ਵਿੱਚ ਆਪਾਂ ਚਿਕਨ ਪਾ ਕੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਲਓ ਦੋਸਤੋ, ਦੇਖੋ ਤੁਸੀਂ ਪੰਜਾਬੀ ਚਿਕਨ। ਇੱਕ ਵਾਰੀ ਫਿਰ ਕਹਿਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਔਰ ਵੀਡੀਓ ਨੂੰ ਸ਼ੇਅਰ ਕਰ ਦੇਣਾ ਔਰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਕਿ ਕਿੱਦਾਂ ਬਣਿਆ ਚਿਕਨ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ।
ਮਿਕਸ ਕਰਨ ਤੋਂ ਬਾਅਦ, ਉਸ ਤੋਂ ਬਾਅਦ ਇਹਨੂੰ ਆਪਾਂ 10 ਮਿੰਟ ਲਈ ਢੱਕ ਦਿਆਂਗੇ ਔਰ ਪਾਣੀ ਨਹੀਂ ਪਾਉਣਾ ਇਹਦੇ ਵਿੱਚ, ਪਾਣੀ ਪਾਵਾਂਗੇ ਬਾਅਦ ਵਿੱਚ, ਕਿਉਂਕਿ ਮੀਟ ਨੇ ਆਪਣੇ ਆਪ ਹੀ ਪਾਣੀ ਛੱਡ ਦੇਣਾ, ਗ੍ਰੇਵੀ ਬਣ ਜਾਣੀ ਹੈ। ਉਸ ਤੋਂ ਬਾਅਦ ਜੇ ਨਮਕ ਚੈੱਕ ਕਰ ਲਾਂਗੇ, ਜੇ ਮਾੜਾ ਮੋਟਾ ਵੱਧ ਘੱਟ ਹੋਇਆ ਫਿਰ ਪਾਣੀ ਪਾ ਦਿਆਂਗੇ। ਲਓ ਦੋਸਤੋ, ਚਿਕਨ ਨੂੰ ਆਪਾਂ ਕਰ ਦਿੱਤਾ ਮਿਕਸ। ਸੋ ਤੁਸੀਂ ਦੇਖ ਸਕਦੇ ਹੋ ਹਜੇ ਪਾਣੀ ਨਹੀਂ ਆਇਆ। ਹੁਣ ਆਪਾਂ ਇਹਨੂੰ ਢੱਕ ਦਿਆਂਗੇ 10 ਮਿੰਟ ਲਈ। ਆਪਾਂ ਇਹਨੂੰ ਢੱਕਾਂਗੇ। 10 ਮਿੰਟ ਬਾਅਦ ਜਦੋਂ ਢੱਕਣ ਚੱਕਾਂਗੇ, ਉਸ ਤੋਂ ਦੇਖੋ ਤੁਸੀਂ ਪਾਣੀ ਆਟੋਮੈਟਿਕ ਹੀ ਬਣ ਜਾਣਾ ਇਹਦੇ ਵਿੱਚ। ਲਓ ਦੋਸਤੋ, ਦੇਖੋ 10 ਮਿੰਟ ਬਾਅਦ ਆਪਾਂ ਢੱਕਣ ਲਾਇਆ ਤੇ ਪਾਣੀ ਆਪਣੇ ਆਪ ਹੀ ਗ੍ਰੇਵੀ ਬਣ ਗਈ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਚਿਕਨ ਦਾ ਰੰਗ ਬਹੁਤ ਸੋਹਣਾ ਬਣਿਆ, ਕਿਉਂਕਿ ਮਸਾਲੇ ਬਹੁਤ ਘੱਟ ਵਰਤੀਦੇ ਆ। ਲਓ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਇਹਦੇ 'ਚ ਪਾਵਾਂਗੇ ਪਾਣੀ ਔਰ ਪਾਣੀ ਦਾ ਇੱਕ ਧਿਆਨ ਰੱਖਣਾ, ਗਰਮ ਗਰਮ ਪਾਣੀ ਪਾਉਣਾ ਉਬਲਦਾ। ਜੇ ਆਪਾਂ ਠੰਡਾ ਪਾਣੀ ਪਾ ਦਿਆਂਗੇ ਤਾਂ ਉਹ ਗੱਲ ਜਿਹੀ ਨਹੀਂ ਬਣਦੀ ਪਾਣੀ, ਕਿਉਂਕਿ ਚਿਕਨ ਗਰਮ ਚਿਕਨ ਹੁੰਦਾ, ਉਸ ਤੋਂ ਬਾਅਦ ਠੰਡਾ ਹੋ ਜਾਂਦਾ, ਫਿਰ ਆਪਾਂ ਉਹਨੂੰ ਗਰਮ ਕਰਦੇ ਹਾਂ, ਉਹ ਨਹੀਂ ਗੱਲ ਬਣਦੀ, ਸਵਾਦ ਮਰ ਜਾਂਦਾ। ਇਸ ਕਰਕੇ ਪਹਿਲਾਂ ਹੀ ਗਰਮ ਉਬਲਦਾ ਪਾਣੀ ਪਾਓ ਜਿੰਨਾ ਪਾਉਣਾ। ਠੀਕ ਹੈ ਜੀ। ਲੋ ਠੀਕ ਹੈ ਦੋਸਤੋ, ਧੰਨਵਾਦ। ਆਪਣਾ ਚਿਕਨ ਤਿਆਰ ਹੈ। ਇਸ ਤੋਂ ਬਾਅਦ 5-7 ਮਿੰਟ ਲਈ ਇਹਨੂੰ ਢੱਕਾਂਗੇ, ਆਪਣਾ ਚਿਕਨ ਤਿਆਰ ਹੋ ਜਾਣਾ। ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, Aman dhillon PB05 channel ਨੂੰ ਸਬਸਕ੍ਰਾਈਬ ਕਰ ਦੇਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਔਰ ਕਮੈਂਟ ਕਰਕੇ ਦੱਸਣਾ ਕਿ ਚਿਕਨ ਕਿੱਦਾਂ ਲੱਗਿਆ ਜੀ। ਸੋ ਧੰਨਵਾਦ, thank you ਜੀ।